rajvirjawanda Punjab ਦਾ ਉੱਘਾ ਗਾਇਕ, ਜਿਹਨੇ ਕਦੇ ਕੋਈ ਮਾੜਾ ਗਾਣਾ ਨਹੀਂ ਗਾਇਆ, ਕਦੇ ਕਿਸੇ ਨੂੰ ਮਾੜਾ ਚੰਗਾ ਨਹੀਂ ਕਿਹਾ, ਉਹਨੂੰ ਕੌਣ ਮਾਰਨਾ ਚਾਹੁੰਦਾ ਸੀ? ਕਿਹੜੇ ਦੋਸਤ ਸੀ, ਸੱਪ ਦੇ ਬੁੱਕਲ ਸੀ, ਜਿਹੜੇ ਰਾਜਵੀਰ ਜਵੰਦੇ ਦੀ ਜਿਹੜੀ ਉਹਦੀ ਚੜ੍ਹਾਈ ਸੀ ਉਸ ਦੇ ਉੱਤੋਂ ਚਿੜ ਮੰਨਦੇ ਸੀ? ਲੋਕ ਆਖਦੇ ਆ ਕਿ ਦੁਸ਼ਮਣ ਤੋਂ ਬੰਦਾ ਬਚ ਸਕਦਾ, ਪਰ ਜਿਹੜਾ ਦੋਸਤ ਦੁਸ਼ਮਣ ਬਣ ਜੇ ਉਹਦਾ ਡੰਗਿਆ ਬੰਦਾ ਕਦੇ ਰਾਸ ਨਹੀਂ ਆਉਂਦਾ। ਰਾਜਵੀਰ ਜਵੰਦਾ ਇੱਕ ਅਜਿਹਾ ਫਨਕਾਰ ਸੀ ਪੰਜਾਬੀ, ਜਿਹੜਾ ਸਾਬਤ ਸੂਰਤ ਸੀ, ਦਸਤਾਰ ਸਜਾਉਂਦਾ ਸੀ। ਕਦੇ ਕੋਈ ਅਜਿਹਾ ਗੀਤ ਉਸਨੇ ਕੋਈ ਸਸਤੀ ਲੋਕਪ੍ਰਿਯਤਾ ਦੇ ਲਈ, ਜਲਦੀ ਫੇਮਸ ਹੋਣ ਦੇ ਲਈ ਨੰਗੇਜ ਦਾ ਸਹਾਰਾ ਨਹੀਂ ਲਿਆ, ਡਬਲ ਮੀਨਿੰਗ ਗਾਣੇ ਨਹੀਂ ਕੀਤੇ, ਕਦੇ ਕਿਸੇ ਨੂੰ ਗਾਲ ਦੁੱਪੜ ਨਹੀਂ ਕੱਢਿਆ, ਕਦੇ ਕਿਸੇ ਨੂੰ ਮਾੜਾ ਚੰਗਾ ਨਹੀਂ ਆਖਿਆ। ਆਮ ਤੌਰ ਤੇ ਕਲਾਕਾਰਾਂ ਦੇ ਵਿੱਚ ਗਰੁੱਪਬਾਜੀ ਦਾ, ਇੱਕ ਦੂਜੇ ਤੋਂ ਜੈਲਸੀ ਦਾ ਬਹੁਤ ਵੱਡਾ ਜਿਹੜਾ ਇੱਕ ਬਿਮਾਰੀ ਆ, ਪਰ ਰਾਜਵੀਰ ਜਵੰਦਾ ਇਹਨਾਂ ਸਾਰੀਆਂ ਚੀਜ਼ਾਂ ਤੋਂ ਪਰਹੇਜ਼ ਕਰਦਾ ਸੀ। ਪਰਮਾਤਮਾ ਨੇ ਉਸ ਨੂੰ ਕਲਾ ਦਿੱਤੀ ਸੀ, ਉਹ ਜਿਹੜਾ ਆਪਣੇ ਜਿਹੜੇ ਗੁਰੂਆਂ ਤੋਂ ਸਿੱਖ ਕੇ ਇਸ ਖੇਤਰ ਦੇ ਵਿੱਚ ਆਇਆ ਸੀ ਤੇ ਉਹਨੇ ਨਾਮਣਾ ਵੀ ਬਹੁਤ ਖੱਟਿਆ। ਸੋ ਰਾਜਵੀਰ ਜਵੰਦੇ ਦਾ ਪਿਛਲੇ ਦਿਨੀ 27 ਸਤੰਬਰ ਨੂੰ ਇੱਕ ਖਬਰ ਟੈਲੀਵਿਜ਼ਨ ਤੇ ਅਚਾਨਕ ਆਉਂਦੀ ਹੈ ਕਿ ਉਸ ਦਾ ਐਕਸੀਡੈਂਟ ਹੋ ਜਾਂਦਾ। ਉਸ ਤੋਂ ਬਾਅਦ ਜਦੋਂ ਐਕਸੀਡੈਂਟ ਹੁੰਦਾ, ਲੋਕ ਤਾਂ ਇਹ ਗੱਲ ਸੋਚਣ ਲੱਗਦੇ ਆ ਕਿ ਐਕਸੀਡੈਂਟ ਹੋਇਆ ਜਾਂ ਕਰਾਇਆ ਗਿਆ, ਪਰ ਪਰਿਵਾਰ ਉਸ ਦੀ ਜਾਨ ਬਚਾਉਣ ਦੇ ਲਈ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਨ ਲੱਗਦਾ, ਪਰਮਾਤਮਾ ਨੂੰ ਲੋਕਾਂ ਨੂੰ ਆਖਦਾ ਕਿ ਪਰਮਾਤਮਾ ਹੀ ਹੁਣ ਸਾਡੀ ਮਦਦ ਕਰ ਸਕਦਾ, ਭਾਵੇਂ ਜਿਹੜਾ ਪੈਸੇ ਪੱਖੋਂ ਜਾਂ ਅਪਰੋਚ ਦੇ ਪੱਖੋਂ ਕੋਈ ਘਾਟ ਨਹੀਂ ਸੀ, ਪਰ ਪਰਿਵਾਰ ਨੇ ਆਖਿਆ ਪਰਮਾਤਮਾ ਤੋਂ ਵੱਡੀ ਕੋਈ ਚੀਜ਼ ਨਹੀਂ, ਇਸ ਕਰਕੇ ਪਰਮਾਤਮਾ ਨੂੰ ਸਾਰੇ ਜਾਣੇ ਅਰਦਾਸ ਬੇਨਤੀਆਂ ਕਰੋ ਕਿ ਰਾਜਵੀਰ ਜਵੰਦੇ ਦੀ ਜਾਨ ਬਚ ਸਕੇ। ਸੋ ਰਾਜਵੀਰ ਜਵੰਦਾ ਤੇ ਉਸਦਾ ਪਰਿਵਾਰ ਲਗਭਗ ਇੱਕ ਹਫ਼ਤਾ ਹਸਪਤਾਲ ਦੇ ਵਿੱਚ ਰਹੇ, ਪਰ ਆਖਰ ਦੇ ਵਿੱਚ ਰਾਜਵੀਰ ਜਵੰਦਾ ਦਮ ਤੋੜ ਦਿੰਦਾ। ਅੰਤਮ ਸੰਸਕਾਰ ਹੁੰਦਾ, ਉਸ ਦੀਆਂ ਜਿਹੜੀਆਂ ਅਸਥੀਆਂ ਉਹ ਵੀ ਜਿਹੜੀਆਂ ਜਲ ਪ੍ਰਵਾਹ ਕੀਤੀਆਂ ਜਾਂਦੀਆਂ, ਫੇਰ ਅੰਤਮ ਅਰਦਾਸ ਦੇ ਉੱਤੇ ਵੱਡਾ ਇਕੱਠ ਹੁੰਦਾ। ਕਲਾਕਾਰ ਭਾਈਚਾਰਾ, ਰਾਜਨੀਤਿਕ ਹਸਤੀਆਂ, ਸਮਾਜ ਸੇਵੀ ਵੱਡੀ ਤਾਦਾਦ ਦੇ ਵਿੱਚ ਰਾਜਵੀਰ ਜਵੰਦੇ ਨੂੰ ਚਾਹਣ ਵਾਲੇ ਜਗਰਾਉਂ ਦੇ ਪਿੰਡ ਪੋਨਾ ਦੇ ਵਿੱਚ ਪਹੁੰਚ ਕੇ ਨਮ ਅੱਖਾਂ ਦੇ ਨਾਲ ਉਸ ਨੂੰ ਜਿਹੜੀ ਸ਼ਰਧਾਂਜਲੀ ਦਿੰਦੇ ਆ।
ਤੇ ਉਸ ਦੀਆਂ ਜਿਹੜੀਆਂ ਪ੍ਰਾਪਤੀਆਂ ਗਿਣਾਉਂਦੇ ਆ। ਪਰਿਵਾਰ ਦੇ ਉੱਤੇ ਜਿਹੜਾ ਮਿਹਰ ਭਰਿਆ ਪ੍ਰਮਾਤਮਾ ਹੱਥ ਰੱਖੇ, ਉਹਨਾਂ ਨੂੰ ਹੌਸਲਾ ਦੇਵੇ, ਏਡਾ ਵੱਡਾ ਗਮ ਭੁੱਲਣ ਦੇ ਲਈ ਇਹ ਸਭ ਕੁਝ ਕਰਨ ਦੀ ਜਿਹੜੇ ਹੌਸਲਾ ਦੇਵੇ। ਤੇ ਨਾਲ ਹੀ ਜਿਹੜੇ ਲੋਕ ਇਸ ਐਕਸੀਡੈਂਟ ਤੋਂ ਬਾਅਦ ਹੀ ਜਿਹੜੇ ਲੋਕ ਇਹ ਸੋਚਣ ਲੱਗੇ ਸੀ ਕਿ ਕਰਾਇਆ ਗਿਆ ਜਾਂ ਫਿਰ ਇਹ ਹੋਇਆ, ਇਹ ਸਭ ਚੀਜ਼ਾਂ ਦੇ ਉੱਤੇ ਜਿਹੜੀ ਆਪਣੀ ਰਾਏ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਇਹ ਜਾਂਚ ਦੀ ਮੰਗ ਕਰਦੇ ਆ। ਪਰ ਇਸ ਚੀਜ਼ ਨੂੰ ਦੂਜਾ ਜਿਹੜਾ ਪਾਸੇ ਧੱਕਣ ਦੀ ਕਈ ਲੋਕਾਂ ਵੱਲੋਂ ਕੋਸ਼ਿਸ਼ ਹੋਈ, ਕਿਉਂਕਿ ਜਿਹੜੀਆਂ ਗਾਵਾਂ ਉਹਨਾਂ ਦੀ ਮਾਨਤਾ ਜਿਹੜੀ ਪੂਜਾ ਕਰਦੇ ਆ, ਜਿਹੜਾ ਇੱਕ ਭਾਈਚਾਰਾ ਹਿੰਦੂ ਭਾਈਚਾਰਾ, ਉਸ ਨੂੰ ਧਰਮਾਂ ਦੇ ਵਿੱਚ ਫੁੱਟ ਪਾਉਣ ਦੇ ਲਈ ਕਈ ਲੋਕਾਂ ਵੱਲੋਂ ਇਸ ਚੀਜ਼ ਦੇ ਉੱਤੇ ਇਹ ਆਖਿਆ ਗਿਆ ਕਿ ਇਹਨਾਂ ਦੀਆਂ ਮਾਤਾਵਾਂ ਜਿਹੜੀਆਂ ਉਹ ਖੁੱਲੀਆਂ ਫਿਰਦੀਆਂ, ਇਹਨਾਂ ਕਰਕੇ ਜਿਹੜਾ ਇੰਸੀਡੈਂਟ ਹੋਇਆ। ਪਰ ਅਸਲ ਕਾਰਨ ਕੋਈ ਨਹੀਂ ਲੱਭ ਰਿਹਾ ਸੀ। ਪਰ ਬਾਅਦ ਦੇ ਵਿੱਚ ਇਹ ਸਾਰੀ ਗੱਲ ਸਾਹਮਣੇ ਆਈ ਕਿ ਭਾਈ ਜਿਹੜਾ ਐਕਸੀਡੈਂਟ ਆ ਉਸ ਦਾ ਇੱਕ ਜਿਹੜਾ ਰਾਈਡਰ ਦੋਸਤ ਸੀ, ਉਹਨੇ ਆਖਿਆ ਕਿ ਮੈਨੂੰ ਤਾਂ ਕਲਾਕਾਰਾਂ ਨੇ ਪਿੱਛੇ ਰੱਖ ਲਿਆ, ਮੈਂ ਸਭ ਜਾਣਦਾ ਹੋਇਆ ਕਿਵੇਂ। ਇੱਕ ਹਸਪਤਾਲ ਦੀ ਜਿਹੜੀ ਲਾਪਰਵਾਹੀ ਸਾਹਮਣੇ ਆਈ, ਪ੍ਰਾਈਵੇਟ ਹਸਪਤਾਲ ਦੀ, ਜਿਹੜੇ ਅਕਸਰ ਉਹ ਡਾਕਟਰ ਆਖਦਾ ਸੀ ਕਿ ਮੇਰਾ ਦੋਸਤ ਆ ਰਾਜਵੀਰ ਜਵੰਦਾ, ਉਸ ਬੰਦੇ ਨੇ ਜਦੋਂ ਜ਼ਖਮੀ ਸੀ ਹੱਥ ਤੱਕ ਨਹੀਂ ਪਾਇਆ। ਇਸ ਕਰਕੇ ਰਾਜਵੀਰ ਜਵੰਦੇ ਦੀ ਜਿਹੜੀ ਜਾਨ ਚਲੀ ਗਈ, ਉਹ ਦੁਨੀਆ ਦੇ ਵਿੱਚ ਨਹੀਂ ਰਿਹਾ। ਤੇ ਆਖਰ ਇਸ ਚੀਜ਼ ਦੇ ਉੱਤੋਂ ਪਰਦਾ ਉੱਠ ਗਿਆ ਕਿ ਪੈਸਾ ਕਿੱਡੀ ਵੱਡੀ ਤਾਕਤ ਆ। ਪੈਸਾ ਨਾ ਜਮ੍ਹਾਂ ਹੋਣ ਤੇ ਉਹ ਡਾਕਟਰਾਂ ਨੇ ਰਾਜਵੀਰ ਜਵੰਦੇ ਨੂੰ ਜਿਹੜੀ ਮੁੱਢਲੀ ਸਹਾਇਤਾ ਸੀ ਡਾਕਟਰੀ, ਉਹ ਵੀ ਨਹੀਂ ਦਿੱਤੀ।